ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਰਣਦੀਪ ਸਿੰਘ, ਪਿੰਡ ਢਿੱਲਵਾਂ ਤੇ ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਸ਼ਹਿਰ ਆ ਜਾਂਦਾ।
ਨੇੜੇ ਹਾਂ ਤਪਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਅਠਵੰਜਾ ਸੱਠ ਨੌ ਸੌ ਪੈਂਹਠ।
ਠੀਕ ਆ ਬਾਈ। ਬਾਈ ਜਿਹੜੀ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਈ ਆਪਾਂ ਲੈਤੀ ਸੀਗੀ,
ਸੂਆ ਕਿਹੜਾ ਸੂਈ ਹੈ ਵੀਰੇ?
ਉਹਦੇ ਹਿਸਾਬ ਨਾਲ ਤਾਂ ਇਹ ਚੌਥਾ ਹੋ ਗਈ ਜਿਹੜਾ ਆਪਾਂ ਨੂੰ ਦੱਸਿਆ।
ਠੀਕ ਆ, ਓਕੇ ਬਾਈ। ਕਦੋਂ ਸੂਈ ਹੈ ਵੀਰੇ?
ਇਹ ਰਾਤ ਤਿੰਨ ਵਜੇ ਸੂਈ ਹੈ ਬਈ, ਬੱਚਾ ਬੱਸਾ।
ਬੱਚਾ ਕੀ ਦੇਤਾ? ਬੱਚਾ ਦੇਤਾ ਹਨਾ।
ਹਾਂਜੀ ਹਾਂਜੀ,
ਜੇਰ ਪੈ ਗਈ ਹੈ। ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ। ਓਕੇ ਆ ਬਾਈ। ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ?
ਥੋੜਾ ਸੀ ਸੀ ਕੁ ਲੀਟਰ ਹੋਣਗੇ, ਪੰਜ ਸੀ ਹੈ ਕੁਛ।
ਠੀਕ ਆ ਬਾਈ। ਦੋਨੇ ਟਾਈਮਾਂ ਦਾ?
ਨਹੀਂ, ਆ ਇੱਕ ਚੋਈ ਸੀ ਤੜਕੀ ਤੜਕੀ, ਹੱਥ ਨੇ ਦੂਆ ਤੇ ਚੋਈ।
ਠੀਕ ਆ ਬਾਈ, ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਈ ਪਿਛਲੀ ਵਾਰੀ ਇਹ ਮੰਨ ਲਾ ਵੀਹ ਦੇ ਨੇੜੇ ਸੀਗੀ ਇਹ।
ਠੀਕ ਆ ਬਾਈ। ਹੂੰ, ਥਣ ਬਹੁਤ ਚੰਗਾ ਲੱਗਿਆ ਨਾ।
ਹੁਣ ਤਾਂ ਬਈ ਮੈਂਸ ਵਰਗੀ ਧਾਰ ਹੈ।
ਠੀਕ ਆ। ਚਵਾਈ ਚੁਈ ਓਕੇ ਆ ਬਾਈ?
ਹਾਂ, ਗੰਨੇ ਵਰਗੀਆਂ ਧਾਰਾਂ ਚਾਰੇ।
ਠੀਕ। ਖੋਲੀ ਬਾਈ, ਤੋੜ ਕੇ ਰਖਾਈ। ਸੂਈ ਸਵਾਈ ਆ ਬਾਈ, ਬੱਚਾ ਮਗਰ ਬੱਚਾ, ਤੇ ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਤੇ ਥਣ ਬਹੁਤ ਚੰਗਾ, ਚਵਾਈ ਬਾਈ ਕਹਿੰਦਾ ਓਕੇ ਆ, ਮੱਝ ਨਾਲ ਦੀ ਚਵਾਈ ਆ ਬਾਈ। ਤੇ ਬਿਊਟੀ ਚੈੱਕ ਕਰ ਲਓ, ਜਰਸੀ ਬਰੀਡ 'ਚ ਆ ਗਈ ਹੈ ਨਾ ਬਾਈ?
ਹਾਂ।
ਹੂੰ। ਤੇ ਮੁੱਲ ਵੀਰੇ ਜਾਇਜ਼ ਆ?
ਮੁੱਲ ਬਾਈ ਫੋਨ ਤੇ ਕਰ ਦਿਆਂਗੇ।
ਜਾਇਜ਼ ਹੀ ਹੋਊਗਾ?
ਹਾਂ ਹਾਂ ਬਾਈ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਰੱਖਦੇ। ਬਾਲਡਲਾਂ ਚੈੱਕ ਕਰ ਲਓ ਬਾਈ, ਥਣ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ ਆ ਬਾਈ। ਬਰੀਡ ਇੱਕ ਨੰਬਰ ਆ ਬਾਈ। ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਮੁੱਲ ਫੋਨ ਤੇ ਕਰ ਲਾਂਗੇ ਬਾਈ। ਠੰਡੀ ਠੁੰਡੀ ਦਾ ਫੁੱਲ ਹੋਊ ਬਾਈ?
ਹਾਂ ਹਾਂ ਬਈ, ਉਵੇਂ ਆਪੀ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।